ਇਨਾ ਚੋਰਾ ਨੇ ਲਗਾਤਾਰ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਸੀ ਜੀ ਹਾਂ ਲਗਾਤਾਰ ਆਏ ਦਿਨ ਕੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਸ਼ਟਰ ਤੋੜ ਕੇ ਤੇ ਦੁਕਾਨ ਸਾਰੀ ਖਾਲੀ ਕਰ ਦਿੰਦੇ ਸੀਗੇ ਇੱਕ ਨਹੀਂ ਦੋ ਨਹੀਂ ਬਲਕਿ ਜਿੰਨੀਆਂ ਵੀ ਅੱਡੇ ਦੇ ਵਿੱਚ ਦੁਕਾਨਾਂ ਸੀ ਲਗਭਗ ਹਰੇਕ ਦੁਕਾਨ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਗਿਆ ਔਰ ਲੋਕ ਵੀ ਇੰਨੇ ਜਿਆਦਾ ਦੁਖੀ ਸੀ ਕਿ ਪੁਲਿਸ ਦੇ ਕੋਲ ਕੰਪਲੇਨ ਕਰ ਕਰਕੇ ਦੁਖੀ ਹੋ ਚੁੱਕੇ ਸੀਗੇ ਔਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਦੇ ذریعے ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਲੁਟੇਰੇ ਨੇ ਜਿਹੜੇ ਚੋਰ ਨੇ ਇਹਨਾਂ ਦੀ ਉਮਰ 20 ਤੋਂ 25 ਸਾਲ ਦੱਸੀ ਗਈ ਹੈ ਜੀ ਹਾਂ ਮਹਿਜ਼ 20 ਤੋਂ 25 ਸਾਲ ਇਹਨਾਂ ਦੀ ਉਮਰ ਹੈ ਔਰ ਚਾਰ ਲੁਟੇਰਿਆਂ ਨੂੰ ਕਾਬੂ ਵੀ ਕਰ ਲਿਆ ਪੁਲਿਸ ਨੇ ਚਾਰਾਂ ਜਣਿਆਂ ਨੂੰ ਕਾਬੂ ਕਰਕੇ ਅਤੇ ਹਿਰਾਸਤ ਦੇ ਵਿੱਚ ਲੈ ਲਿਆ ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਪੂਰਤੀ ਦੇ ਵਾਸਤੇ ਇਹ ਨੌਜਵਾਨੇ ਕੰਮ ਕਰਦੇ ਸੀਗੇ ਨਸ਼ੇ ਦੀ ਪੂਰਤੀ ਲਈ ਕਦੀ ਇੱਥੇ ਲੁੱਟਖੋ ਕਰ ਲਈ ਕਦੀ ਉੱਥੇ ਲੁੱਟਖੋ ਕਰ ਲਈ ਤਾਂ ਇੰਜ ਕਰਕੇ ਕਈ ਵਾਰ ਦਾਤਾ ਨੂੰ ਅੰਜਾਮ ਦੇ ਚੁੱਕੇ ਨੇ ਨਾਬਾ ਸ਼ਹਿਰ ਦੇ ਵਿੱਚ ਬਹੁਤ ਵਾਰ ਕਈ ਦੁਕਾਨਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਕਈ ਦੁਕਾਨਾਂ ਦੇ ਸ਼ਟਰ ਤੋੜ ਗਏ ਜਾਂ ਕਿਤੇ ਉਹ ਪੈਸੇ ਚੁਰਾ ਲਏ ਕਿਤੇ ਉਹ ਆਟਾ ਚੋਰੀ ਕਰ ਲਿਆ ਕਿਤੇ ਉਹ ਕੁਝ ਚੋਰੀ ਕਰ ਲਿਆ ਤਾਂ ਵੱਖ-ਵੱਖ ਦੁਕਾਨਾਂ ਨੂੰ ਇਹਨਾਂ ਨੇ ਆਪਣਾ ਨਿਸ਼ਾਨਾ ਬਣਾਇਆ ਸੀ ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖੋ ਕਿਵੇਂ ਸ਼ਟਰ ਤੋੜਦੇ ਸੀਗੇ ਇੱਕ ਪ੍ਰੋਪਰ ਪੂਰੀ ਗੈਂਗ ਇਹਨਾਂ ਨੇ ਆਪਣੀ ਬਣਾਈ ਹੋਈ ਹੈ ਸਾਰੇ ਨਸ਼ੇੜੀ ਦੱਸੇ ਜਾ ਰਹੇ ਨੇ ਨਸ਼ੇ ਦੀ ਪੂਰਤੀ ਕਰਨ ਦੇ ਵਾਸਤੇ ਪਹਿਲਾਂ ਤਾਂ ਇਹਨਾਂ ਦੀ ਉਮਰਾਂ ਦੇਖੋ ਕੀ ਇਹਨਾਂ ਦੀ ਉਮਰਾਂ ਨੇ 20 ਤੋਂ 25 ਸਾਲ ਦੀਆਂ ਉਮਰਾਂ ਨੇ ਔਰ ਕਿਹੜੇ ਕੰਮਾਂ ਦੇ ਵਿੱਚ ਪਏ ਹੋਏ ਆ ਪੰਜਾਬ ਦੀ ਜਵਾਨੀ ਇੱਥੋਂ ਪਤਾ ਲੱਗਦਾ ਹੈ ਕਿ ਨਸ਼ੇ ਵੱਲ ਜਾ ਰਹੀ ਹੈ ਤਾਂ ਇਹ ਤਸਵੀਰਾਂ ਨੇ 4 ਜਣਿਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ 4 ਜਣਿਆਂ ਨੂੰ ਕਾਬੂ ਕੀਤਾ ਪੁਲਿਸ ਨੇ ਹਥਿਆਰ ਬਰਾਮਦ ਕੀਤੇ ਗਏ ਆ 4 ਮੋਟਰਸਾਈਕਲ ਜਿਹੜੇ ਕੀ ਇਹਨਾਂ ਨੇ ਚੋਰੀ ਕੀਤੇ ਸੀ ਕੁਝ ਵੀ ਨਹੀਂ ਛੱਡਦੇ ਬੇਸ਼ੱਕ ਉਮਰ ਅਜੇ ਛੋਟੀ ਐ ਪਰ ਕਾਰਨਾਮੇ ਵੱਡੇ ਨੇ ਨਸ਼ੇ ਦੀ ਪੂਰਤੀ ਦੇ ਲਈ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਆਉਂਦੇ ਜਾਂਦੇ ਰਾਹੀਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਹਥਿਆਰ ਦੀ ਨੋਕ ਦੇ ਉੱਪਰ ਲੋਕਾਂ ਦੇ ਕੋਲੋਂ ਲੁੱਟਖੋ ਕਰਦੇ ਸੀ 4 ਮੋਟਰਸਾਈਕਲ ਬਰਾਮਦ ਕੀਤੇ ਗਏ ਆ ਕਾ ਕੁਝ ਮੋਬਾਈਲ ਫੋਨ ਵੀ ਬਰਾਮਦ ਹੋਏ ਐ ਤੇ ਤੇਜ ਉਤਾਰ ਹਥਿਆਰ ਵੀ ਇਹਨਾਂ ਦੇ ਕੋਲੋਂ ਬਰਾਮਦ ਕਰ ਲਈ ਗਏ ਨੇ ਔਰ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਅੱਗੇ ਪੁਸ਼ਗਿਸ਼ ਕੀਤੀ ਜਾਵੇਗੀ ਕਿ ਕਿੰਨੇ ਲੰਬੇ ਸਮੇਂ ਤੋਂ ਇਹ ਕੰਮ ਜੁੜਾਇ ਕਰਦੇ ਆ ਰਹੇ ਨੇ ਹੁਣ ਤੱਕ ਕਿੰਨੀਆਂ ਦੁਕਾਨਾਂ ਨੂੰ ਜਾਂ ਕਿੰਨੇ ਲੋਕਾਂ ਨੂੰ ਇਹ ਆਪਣੀ ਲੁੱਟ ਦਾ ਸ਼ਿਕਾਰ ਬਣਾ ਚੁੱਕੇ ਨੇ ਇਹ ਹੁਣ ਸਾਰੀਆਂ ਗੱਲਾਂ ਤੋਂ ਪਰਦਾ ਚੁੱਕਿਆ ਜਾ ਸਕਦਾ ਇੰਨੇ ਮੈਂਬਰ ਨਹੀਂ ਜੈਨਾ ਦੇ ਨਾਲ ਹੋਰ ਵੀ ਕਈ ਲੋਕ ਜੁੜੇ ਹੋਏ ਨੇ ਹੋਰ ਵੀ ਕਈ ਇਹਨਾਂ ਦੇ ਗੈਂਗ ਦੇ ਮੈਂਬਰ ਨੇ ਇਹ ਹੈ ਜੇ ਕਾਬਲੇ ਗੌਰ ਹੈ ਇਸ ਦੇ ਉੱਪਰ ਜਾਂਚ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਪਰ ਲੋਕਾਂ ਦੇ ਨੱਕ ਦੇ ਵਿੱਚ ਇਹਨਾਂ ਨੇ ਦਮ ਕਰ ਰੱਖਿਆ ਹੋਇਆ ਸੀ ਖਾਸ ਤੌਰ ਤੇ ਨਾਬਾ ਸ਼ਹਿਰ ਦੇ ਵਸਨੀਕਾਂ ਲਈ ਆਏ ਦਿਨ ਕੀ ਕਦੀ ਕਿਸੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਹੁੰਦੀ ਸੀ ਕਦੀ ਕਿਸੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਹੁੰਦੀ ਸੀ ਪਰ ਹੁਣ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ